ਇਹਨਾਂ ਪੰਜਾਂ ਤੱਤਾਂ ਕਰਕੇ ਸਰੀਰ ਰਚਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਜਿਹੜਾ ਚੰਚਲ ਜੋ ਸੰਸਾਰ ਹੈ, ਇਹ ਚੱਪਲ ਤੋਂ ਭਾਵ ਚੰਚਲ ਬੁੱਧੀ ਦਾ ਹੀ ਖੇਲ ਹੈ।
ਕਿੱਦਾਂ ਸਾਰੇ ਠੀਕ ਠਾਕ ਜੀ? ਮੈਂ ਵਰਜਿਸ਼ ਕਰਕੇ ਹਟਿਆ ਮੈਂ, ਪਸੀਨਾ ਆਇਆ। ਅੱਛਾ ਹਾਂ, ਗੁੱਡ ਮਾਰਨਿੰਗ ਸਾਰਿਆਂ ਨੂੰ।
ਮਨ ਦਾ ਰਚਿਆ ਹੋਇਆ ਸੰਸਾਰ ਹੈ, ਆਪਣਾ ਸੰਸਾਰ ਮਨ ਨੇ ਆਪ ਹੀ ਬਣਾਇਆ ਹੋਇਆ।
ਵਾਹਿਗੁਰੂ ਚੜ੍ਹਦੀ ਕਲਾ ਕਰੇ ਸਾਰਿਆਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ। ਤੇ ਸਵਾਗਤ ਤੁਹਾਡਾ ਮਿਨੀ ਵਲੌਗ ਦੇ ਵਿੱਚ।
ਵਾਸਤਵ ਦੇ ਵਿੱਚ ਗੱਲ ਵਿਚਾਰ ਕੇ ਦੇਖੀਏ, ਜਦੋਂ ਦੁਨੀਆ ਦੇ ਅੰਦਰ ਮਨੁੱਖ ਜਨਮ ਸ਼ੁਰੂ ਹੋਇਆ, ਉਦੋਂ ਕੌਣ ਕਹਿੰਦਾ ਸੀ ਕਿਸੇ ਨੂੰ?
ਤੇ ਵੇਖੋ ਅੱਜ ਦਿਨ, ਕੱਲ੍ਹ ਮੀਂਹ ਬਹੁਤ ਪਿਆ, ਬਹੁਤ ਜ਼ਿਆਦਾ ਮੀਂਹ ਪਿਆ, ਤੇਜ਼ ਇੰਨਾ ਕੋਈ ਹਿਸਾਬ ਨਹੀਂ। ਤੇ ਮੀਂਹ ਪਿਆ ਤੇ ਰਾਤ ਨੂੰ ਸਾਫ਼ ਹੋ ਗਿਆ, ਸਾਰਾ ਸਾਰਾ ਸਾਫ਼ ਹੋ ਗਿਆ, ਮੌਸਮ ਸਾਰਾ ਸਾਫ਼ ਹੋ ਗਿਆ।
ਮਾਂ, ਪਿਤਾ, ਚਾਚਾ, ਤਾਇਆ, ਭੈਣ, ਭਰਾ, ਜਿਵੇਂ ਜਾਨਵਰਾਂ ਦੇ ਵਿੱਚ ਇਹਨਾਂ ਵਿੱਚ ਕੋਈ ਚਾਚਾ, ਤਾਇਆ, ਭੈਣ, ਭਰਾ ਕਹਿੰਦਾ ਕਿਸੇ ਨੂੰ?
ਤੇ ਹੁਣ ਦੇਖੋ ਤੁਸੀਂ ਕੀ ਵਿਊ ਵੇਖੋ, ਤੇ ਦੇਖੋ ਵੀ ਐਉਂ ਲੱਗ ਰਿਹਾ ਵੀ ਜਿੱਦਾਂ ਸਿਆਲ ਚੜ੍ਹਿਆ ਹੁੰਦਾ, ਸਿਆਲ ਦਾ ਪੱਖ ਲੱਗਣਾ ਸ਼ੁਰੂ ਹੋ ਗਿਆ ਦੇਖੋ।
ਬਸ ਜਨਮ ਲਈ ਜਾਂਦੇ ਨੇ, ਅੱਗੇ ਤੋਂ ਅੱਗੇ ਜਾਨਵਰ ਪੈਦਾ ਹੋਈ ਜਾਂਦੇ ਨੇ। ਪਰ ਮਨੁੱਖ ਦੀ ਬੁੱਧੀ ਸੀ ਮਹਾਰਾਜ, ਬੁੱਧੀ ਕਰਕੇ ਹੀ ਸਾਰੀ ਪਲੈਨਿੰਗ ਤਿਆਰ ਕੀਤੀ, ਬੁੱਧੀ ਕਰਕੇ ਰਿਸ਼ਤੇਦਾਰੀਆਂ ਬਣੀਆਂ, ਬੁੱਧੀ ਕਰਕੇ ਸਾਰੀ ਦੁਨੀਆ ਦੀ ਪਹਿਚਾਣ ਚੱਲਣ।
ਤੇ ਅੱਜ ਮੇਰੇ ਖਿਆਲ ਦੇ ਨਾਲ 10 ਕੁ ਦਿਨ ਰਹਿੰਦੇ ਹੋਣੇ, 10 ਦਿਨ ਨਹੀਂ, 5-6 ਦਿਨ, ਸਾਰੇ 5-6 ਦਿਨ ਰਹਿੰਦੇ ਜੇ ਸੰਗਰਾਂਦ ਨੂੰ ਅੱਸੂ ਚੜ੍ਹਨਾ।
ਜਾਨਵਰ ਨੂੰ ਜਾਂ ਜਾਤੀ ਜੂਨ ਨੂੰ ਮਨੁੱਖ ਨੂੰ ਛੱਡ ਕੇ ਇਹ ਨਹੀਂ ਪਤਾ ਹੁੰਦਾ ਕਿ ਫਲ ਦਾ ਕੀ ਨਾਂ ਆ, ਕਿਉਂਕਿ ਉੱਥੇ ਨਾਂ ਨਹੀਂ ਦੇਖਿਆ ਜਾਂਦਾ।
ਤੇ ਵੇਖੋ ਤੁਸੀਂ ਵਿਊ ਦੇਖੋ, ਬੱਲੇ ਬੱਲੇ ਬੱਲੇ। ਉਹ ਦੇਖੋ ਇੱਧਰ
ਉਹਦੇ ਮੂਹਰੇ ਕੋਈ ਚੀਜ਼ ਪਾ ਦਿਓ ਤਾਂ ਸੁੰਘ ਕੇ ਦੇਖਦਾ ਵੀ ਖਾਣ ਵਾਲੀ ਖਾ ਲੈਂਦਾ।
ਧੁੰਦ
ਉਹਨੂੰ ਨਹੀਂ ਪਤਾ ਕਿ ਰੋਟੀ ਹੈ ਜਾਂ ਇਹ ਕੋਈ ਫਰੂਟ ਹੈ ਜਾਂ ਡਰਾਈ ਫਰੂਟ ਹੈ, ਉਹਨਾਂ ਵਿੱਚ ਤਾਂ ਹੁੰਦੀ ਇਹ ਚੀਜ਼ਾਂ।
ਦੇਖੋ, ਸਿਆਲ ਦਾ ਪੱਖ ਲੱਗ ਰਿਹਾ।
ਉਹਨੂੰ ਨਹੀਂ ਪਤਾ ਕਿ ਦੁੱਧ ਕਹਿੰਦੇ ਨੇ ਇਹਨੂੰ, ਬਸ ਦੁੱਧ ਪਾ ਤਾ ਉਹਨੇ ਪੀ ਲਿਆ, ਦਹੀਂ ਖਾ ਲਿਆ।
ਦੇਖੋ ਇਹ ਸਿਆਲ ਹੁੰਦਾ ਜਿੱਦਾਂ।
ਇਹ ਮਨੁੱਖ ਨੇ ਨਾਂ ਬਣਾਏ ਨੇ ਸਾਰੇ ਆਪਣੀ ਪਹਿਚਾਣ ਵਾਸਤੇ।
ਉਹ ਦੂਰ ਤੱਕ ਮੇਰੇ ਖਿਆਲ ਨਾਲ ਖੂਹਾਂ ਦੇ ਉੱਤੇ ਸਗੋਂ ਹੀ ਧੁੰਦ ਬਹੁਤ ਜ਼ਿਆਦਾ ਹੋਣੀ ਆ, ਤਾਂ ਦਿਖਦਾ ਨਹੀਂ ਕੱਖ ਵੀ ਅੱਗੇ।
ਇਸੇ ਕਰਕੇ ਮਹਾਰਾਜ ਕਹਿੰਦੇ ਜਿਹੜਾ ਚੰਚਲ ਸੰਸਾਰ ਹੈ, ਚੱਪਲ ਬੁੱਧ ਕਾ ਖੇਲ ਹੈ।
ਜਾਂ ਇੱਥੋਂ ਦੇਖ ਲਓ ਕਿੰਨਾ ਕੁਛ ਨਹੀਂ ਦਿਖ ਰਿਹਾ। ਤੇ ਵੇਖੋ ਇੰਨਾ ਉਹ ਬਾਜ਼ਾਰ ਦੇਖੋ, ਬਾਜ਼ਾਰ ਧੁੰਦਲਾ ਦਿਖ ਰਿਹਾ ਬਾਜ਼ਾਰ ਦੇ ਵਿੱਚ।
ਚੱਪਲ ਦਾ ਅਰਥ ਵੀ ਚੰਚਲ ਹੀ ਹੈ। ਸੋ ਬੁੱਧੀ ਦਾ ਹੀ ਮਨ ਦਾ ਹੀ ਰਚਿਆ ਹੋਇਆ ਸੰਸਾਰ ਹੈ। ਆਪਣੇ ਮਨ ਦੇ ਨਾਲ ਹੀ ਆਪਾਂ ਦੁਨੀਆ ਨੂੰ ਰਚਿਆ ਬਣਾਇਆ ਹੈ ਪਰਮਾਤਮਾ ਨੇ। ਮਨ ਦੇ ਨਾਲ ਆਪਾਂ ਰਿਸ਼ਤੇਦਾਰੀਆਂ, ਹੋਰ ਕਈ ਕਰਮ, ਜਾਤ ਪਾਤ, ਊਚ ਨੀਚ, ਇਹ ਸਾਰੀਆਂ ਚੀਜ਼ਾਂ ਸਾਡੇ ਮਨ ਦੀ ਉਪਜ ਨੇ।
ਤੇ ਦੇਖੋ ਕਿੱਦਾਂ ਰਾਤ ਮੀਂਹ ਬਹੁਤ ਪਿਆ।
ਫਿਰ ਬੰਦੇ ਦੇ ਅੰਦਰ ਉਹ ਚੀਜ਼ਾਂ ਬਣਾਤੀਆਂ ਆ ਕੇ, ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਜਾਤਾਂ ਪਾਤਾਂ, ਉੱਚਾ ਨੀਵਾਂ, ਸਭ ਕੁਝ।
ਓਕੇ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ 'ਚ ਦੱਸਿਓ ਕਿਵੇਂ ਦਾ ਲੱਗਾ ਵਲੋਗ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜਾਨਵਰ ਨੂੰ ਨਹੀਂ ਪਤਾ।